ਲੁਧਿਆਣਾ ਦੀ ਤਾਜਪੁਰ ਰੋਡ ਕੇਂਦਰੀ ਜੇਲ੍ਹ ਵਿੱਚ ਕੱਲ੍ਹ ਸ਼ਾਮ ਸਾਢੇ ਸੱਤ ਵਜੇ ਦੇ ਕਰੀਬ ਕੈਦੀਆਂ ਦੇ ਦੋ ਗਰੁੱਪਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਖੂਨੀ ਝੜਪ ਹੋ ਗਈ, ਜਿਸ ਦੌਰਾਨ ਇੱਕ ਦੂਜੇ ਤੇ ਇੱਟਾਂ ਰੋੜੇ ਸੁੱਟੇ ਗਏ। ਜੇਲ੍ਹ ਅਧਿਕਾਰੀ ਸਥਿਤੀ ਨੂੰ ਕਾਬੂ ਕਰਨ ਲਈ ਭਾਰੀ ਫੋਰਸ ਨਾਲ ਮੌਕੇ ਤੇ ਪਹੁੰਚੇ, ਜਿਸ ਦੌਰਾਨ ਜੇਲ੍ਹ ਸੁਪਰਡੈਂਟ ਕੁਲਵੰਤ ਸਿੰਘ ਸਿੱਧੂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਮੌਕੇ ਤੇ ਪਹੁੰਚੇ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਜੇਲ੍ਹ ਅੰਦਰ ਦੋ ਗਰੁੱਪਾਂ ਦੀ ਲੜਾਈ ਹੋਈ ਸੀ। ਉਨ੍ਹਾਂ ਦੱਸਿਆ ਕਿ ਫਿਲਹਾਲ ਸਥਿਤੀ ਕਾਬੂ ਵਿੱਚ ਹੈ।
ਡੀਆਈਜੀ ਪ੍ਰਿਜ਼ਨਸ ਤੁਹਾਨੂੰ ਡਿਟੇਲ ਚ ਬਰੀਫ ਕਰ ਦੇਂਗੇ ਜੀ। ਦੋ ਗੁੱਟ ਸੀਗੇ, ਇੱਕ ਤਰਫ ਪੰਜ ਸੱਤ ਜਣੇ ਸੀਗੇ, ਦੂਜੀ ਤਰਫ ਪੰਜ ਸੱਤ ਜਣੇ ਸੀਗੇ। ਆਪਸ 'ਚ ਉਹਨਾਂ ਦਾ ਲੜਾਈ ਝਗੜਾ ਹੋਇਆ ਜੀ। ਅ, ਜਿਹੜੀ ਅ, ਕਿਆਰੀਆਂ 'ਚ ਇੱਟਾਂ ਹੁੰਦੀਆਂ, ਉਹਦੇ 'ਚ ਉਹਨਾਂ ਨੇ ਇੱਟਾਂ ਕੱਢ ਕੇ ਇੱਕ ਦੂਜੇ ਤੇ ਮਾਰੀਆਂ। That is the only issue. Detail 'ਚ ਜਿਹੜੀ ਹੈ ਉਹ ਤੁਹਾਨੂੰ ਡੀਆਈਜੀ ਪ੍ਰਿਜ਼ਨਸ ਹੁਣ ਮੌਕੇ ਤੇ ਹੈ, ਉਹ ਬਰੀਫ।
ਅ ਸਰ, ਕੈਦੀ ਕੌਣ ਨੇ? ਇਹ ਕੀ ਅੰਦਰ ਕਿਹੜੇ ਕਿਹੜੇ ਕੇਸ ਚ ਕੇ ਅੰਦਰ ਨੇ?
ਉਹ ਡੀਆਈਜੀ ਪ੍ਰਿਜ਼ਨ।
ਓਕੇ।
ਲੁਧਿਆਣਾ ਦੀ ਤਾਜਪੁਰ ਰੋਡ ਕੇਂਦਰੀ ਜੇਲ੍ਹ ਵਿੱਚ ਕੱਲ੍ਹ ਸ਼ਾਮ ਸਾਢੇ ਸੱਤ ਵਜੇ ਦੇ ਕਰੀਬ ਕੈਦੀਆਂ ਦੇ ਦੋ ਗਰੁੱਪਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਖੂਨੀ ਝੜਪ ਹੋ ਗਈ, ਜਿਸ ਦੌਰਾਨ ਇੱਕ ਦੂਜੇ ਤੇ ਇੱਟਾਂ ਰੋੜੇ ਸੁੱਟੇ ਗਏ। ਜੇਲ੍ਹ ਅਧਿਕਾਰੀ ਸਥਿਤੀ ਨੂੰ ਕਾਬੂ ਕਰਨ ਲਈ ਭਾਰੀ ਫੋਰਸ ਨਾਲ ਮੌਕੇ ਤੇ ਪਹੁੰਚੇ, ਜਿਸ ਦੌਰਾਨ ਜੇਲ੍ਹ ਸੁਪਰਡੈਂਟ ਕੁਲਵੰਤ ਸਿੰਘ ਸਿੱਧੂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਮੌਕੇ ਤੇ ਪਹੁੰਚੇ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਜੇਲ੍ਹ ਅੰਦਰ ਦੋ ਗਰੁੱਪਾਂ ਦੀ ਲੜਾਈ ਹੋਈ ਸੀ। ਉਨ੍ਹਾਂ ਦੱਸਿਆ ਕਿ ਫਿਲਹਾਲ ਸਥਿਤੀ ਕਾਬੂ ਵਿੱਚ ਹੈ।
ਡੀਆਈਜੀ ਪ੍ਰਿਜ਼ਨਸ ਤੁਹਾਨੂੰ ਡਿਟੇਲ ਚ ਬਰੀਫ ਕਰ ਦੇਂਗੇ ਜੀ। ਦੋ ਗੁੱਟ ਸੀਗੇ, ਇੱਕ ਤਰਫ ਪੰਜ ਸੱਤ ਜਣੇ ਸੀਗੇ, ਦੂਜੀ ਤਰਫ ਪੰਜ ਸੱਤ ਜਣੇ ਸੀਗੇ। ਆਪਸ 'ਚ ਉਹਨਾਂ ਦਾ ਲੜਾਈ ਝਗੜਾ ਹੋਇਆ ਜੀ। ਅ, ਜਿਹੜੀ ਅ, ਕਿਆਰੀਆਂ 'ਚ ਇੱਟਾਂ ਹੁੰਦੀਆਂ, ਉਹਦੇ 'ਚ ਉਹਨਾਂ ਨੇ ਇੱਟਾਂ ਕੱਢ ਕੇ ਇੱਕ ਦੂਜੇ ਤੇ ਮਾਰੀਆਂ। That is the only issue. Detail 'ਚ ਜਿਹੜੀ ਹੈ ਉਹ ਤੁਹਾਨੂੰ ਡੀਆਈਜੀ ਪ੍ਰਿਜ਼ਨਸ ਹੁਣ ਮੌਕੇ ਤੇ ਹੈ, ਉਹ ਬਰੀਫ।
ਅ ਸਰ, ਕੈਦੀ ਕੌਣ ਨੇ? ਇਹ ਕੀ ਅੰਦਰ ਕਿਹੜੇ ਕਿਹੜੇ ਕੇਸ ਚ ਕੇ ਅੰਦਰ ਨੇ?
ਉਹ ਡੀਆਈਜੀ ਪ੍ਰਿਜ਼ਨ।
ਓਕੇ।
ਲੁਧਿਆਣਾ ਦੀ ਤਾਜਪੁਰ ਰੋਡ ਕੇਂਦਰੀ ਜੇਲ੍ਹ ਵਿੱਚ ਕੱਲ੍ਹ ਸ਼ਾਮ ਸਾਢੇ ਸੱਤ ਵਜੇ ਦੇ ਕਰੀਬ ਕੈਦੀਆਂ ਦੇ ਦੋ ਗਰੁੱਪਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਖੂਨੀ ਝੜਪ ਹੋ ਗਈ, ਜਿਸ ਦੌਰਾਨ ਇੱਕ ਦੂਜੇ ਤੇ ਇੱਟਾਂ ਰੋੜੇ ਸੁੱਟੇ ਗਏ। ਜੇਲ੍ਹ ਅਧਿਕਾਰੀ ਸਥਿਤੀ ਨੂੰ ਕਾਬੂ ਕਰਨ ਲਈ ਭਾਰੀ ਫੋਰਸ ਨਾਲ ਮੌਕੇ ਤੇ ਪਹੁੰਚੇ, ਜਿਸ ਦੌਰਾਨ ਜੇਲ੍ਹ ਸੁਪਰਡੈਂਟ ਕੁਲਵੰਤ ਸਿੰਘ ਸਿੱਧੂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਮੌਕੇ ਤੇ ਪਹੁੰਚੇ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਜੇਲ੍ਹ ਅੰਦਰ ਦੋ ਗਰੁੱਪਾਂ ਦੀ ਲੜਾਈ ਹੋਈ ਸੀ। ਉਨ੍ਹਾਂ ਦੱਸਿਆ ਕਿ ਫਿਲਹਾਲ ਸਥਿਤੀ ਕਾਬੂ ਵਿੱਚ ਹੈ।
ਡੀਆਈਜੀ ਪ੍ਰਿਜ਼ਨਸ ਤੁਹਾਨੂੰ ਡਿਟੇਲ ਚ ਬਰੀਫ ਕਰ ਦੇਂਗੇ ਜੀ। ਦੋ ਗੁੱਟ ਸੀਗੇ, ਇੱਕ ਤਰਫ ਪੰਜ ਸੱਤ ਜਣੇ ਸੀਗੇ, ਦੂਜੀ ਤਰਫ ਪੰਜ ਸੱਤ ਜਣੇ ਸੀਗੇ। ਆਪਸ 'ਚ ਉਹਨਾਂ ਦਾ ਲੜਾਈ ਝਗੜਾ ਹੋਇਆ ਜੀ। ਅ, ਜਿਹੜੀ ਅ, ਕਿਆਰੀਆਂ 'ਚ ਇੱਟਾਂ ਹੁੰਦੀਆਂ, ਉਹਦੇ 'ਚ ਉਹਨਾਂ ਨੇ ਇੱਟਾਂ ਕੱਢ ਕੇ ਇੱਕ ਦੂਜੇ ਤੇ ਮਾਰੀਆਂ। That is the only issue. Detail 'ਚ ਜਿਹੜੀ ਹੈ ਉਹ ਤੁਹਾਨੂੰ ਡੀਆਈਜੀ ਪ੍ਰਿਜ਼ਨਸ ਹੁਣ ਮੌਕੇ ਤੇ ਹੈ, ਉਹ ਬਰੀਫ।
ਆ ਸਰ, ਕੈਦੀ ਕੌਣ ਨੇ? ਇਹ ਕੀ ਅੰਦਰ ਕਿਹੜੇ ਕਿਹੜੇ ਕੇਸ ਚ ਕੇ ਅੰਦਰ ਨੇ?
ਉਹ ਡੀਆਈਜੀ ਪ੍ਰਿਜ਼ਨ।
ਭਾਈ ਦੇਖੋ ਦੇਖੋ।